ਸੁਰੱਖੀ ਹੋਇਆ ਕੀ ਉਸਲੇ ਮੌਕੇ ਤੇ ਮੌਕੇ ਤੇ ਭਾਜੀ ਬਸ ਗੱਡੀ ਆਪਣੀ ਜਗ੍ਹਾ ਮੰਗਿਆ ਬਸ ਗੱਡੀ ਨੂੰ ਮਾਰੀ ਹੋਇਆ ਸਾਈਡ ਤੇ ਗਾ ਲਓ ਅਗਲਾ ਗਲਮੇ ਆਣ ਕੇ ਪੈਂਡਾ ਆ ਬਸ ਤੁਸੀਂ ਉਹਨਾਂ ਨੂੰ ਜਾਣਦੇ ਸੀ ਨਹੀਂ ਆਪਾਂ ਨਹੀਂ ਜਾਣਦੇ ਉਹਨਾਂ ਤੇ ਉਹ ਕੀ ਉਹਨਾਂ ਵੱਲੋਂ ਕੋਈ ਕੀ ਚਲਾਇਆ ਗਿਆ ਵਾ ਉਹਨਾਂ ਦਾ ਫਾਇਰ ਚਲਾਇਆ ਗਿਆ ਠੀਕ ਤੇ ਤੇ ਕਿਥੇ ਲੱਗੀ ਮੇਰੇ ਪੜਚ ਲੱਗੀ ਭਾਜੀ ਉਹ ਕਿਹੜੀ ਜਗ੍ਹਾ ਦੀ ਇਹ ਵਾਰਤ ਹੈ ਇਹ ਵਾਰਤ ਬਾਤ ਹੈ ਕੀ ਆ ਸਾਧਵਾਣੇ ਭੱਲੇ ਸਾਦੂ ਮਹਲੇ ਟਾਉਰ ਰੋਡ ਤੇ ਟਾਉਰ ਰੋਡ ਸਾਦੂ ਮਹਲੇ ਹਾਂਜੀ ਤੇ ਜਿਹੜੇ ਤੇਰੇ ਨਾਲ ਮੁੜਾ ਇਹਦਾ ਕੀ ਨਾਮ ਆ ਇਹਦਾ ਨਾਮ ਚੰਦਰ ਕੁਮਾਰ ਇਹਦੇ ਵੀ ਲੱਗੀਆਂ ਹਾਂਜੀ ਇਹਦੀ ਕਿੰਨੀਆਂ ਲੱਗੀਆਂ ਇਹਦੇ 3-4 ਲੱਗੀਆਂ ਜੀ ਤੇ ਜਿਨ੍ਹਾਂ ਨੇ ਗੋਲੀ ਚਲਾਈ ਉਹਨਾਂ ਕੋਈ ਜਾਣ ਪਛਾਣ ਨਹੀਂ ਸਾਡੀ ਕੋਈ ਜਾਣ ਪਛਾਣ ਨਹੀਂ ਹੈ ਨਹੀਂ ਉਹਨਾਂ ਨਾਲ ਮੇਰੀ ਕੋਈ ਲੈਣ ਦੇਣੀ ਨਹੀਂ ਹੈਗਾ ਭਾਈ ਉਹ ਕਿਤੇ ਕਾਤੇ ਚਲੋ ਹਾਂਜੀ ਮੈਂ ਆਪਣੀ ਪਛਾਣ ਕਰਨ ਲਈ ਤੇ ਉਹਨਾਂ ਨੇ ਮੈਨੂੰ ਸਿੱਟੇ ਹਮਲਾ ਕੀਤਾ ਨਾਲ ਮੇਰੇ ਆਰਟੀ ਗੋਲੀ ਤੇ ਲਾਈ ਕਿਹ ਜਰਾ ਸੋਰਾ ਵਈਟਾ ਸੋਰਾ ਭਗਤ ਦੇ ਗਈ ਹੈ ਸੋਰਾ ਭਗਤ ਹੋਇਆ ਕੀ ਸੀ ਉਸੇ ਕੋਕਲੇ ਹਾਂਜੀ ਹੋਇਆ ਕੀ ਸੀ ਹੋਇਆ ਕੁਛ ਨਹੀਂ ਬਸ ਮੈਂ ਉਹਨਾਂ ਨੂੰ ਕਿਆ ਮੰਗਿਆ ਗੱਡੀ ਦਾ ਉੱਤਰ ਕੇ ਉਹਨਾਂ ਨੇ ਦਾਰੂ ਜ਼ਿਆਦਾ ਪੀਤੀ ਉੱਤਰ ਕੇ ਮੇਰੇ ਗਲੇ ਵਿੱਚ ਪਏ ਮੈਂ ਉੱਤਰ ਕੇ ਮੈਂ ਭਾਜੀ ਮੈਂ ਤੁਹਾਨੂੰ ਕੀ ਕਿਹਾ ਵਾ ਉਨਾਂ ਨੇ ਹਾਦਸੇ ਮੇਰੇ ਪੜਤੀ ਹੋ ਗਏ ਬਸ ਇਹ ਗੱਲ ਥੋੜੀ ਪਛਾਣ ਨਹੀਂ ਬੰਦੇ ਨੂੰ ਨਾ ਨਾ ਮੇਰੀ ਪਛਾਣ ਨਹੀਂ ਕਾਦੀ ਉਹ ਗੱਡੀ ਤੇ 15 ਕਾਰ ਤੇ ਹਾਂਜੀ ਮੈਨੂੰ ਗੱਡੀ ਦੀ ਪਛਾਣ ਨਹੀਂ ਹੈ ਮੈਂ A20 ਤੇ ਹਾਂ ਉਹ ਵੀ ਕਾਰ ਤੇ ਹੈ ਉਹ ਵੀ ਕਾਰ ਤੇ ਹੈ ਹਾਂਜੀ ਮੰਨ ਲਓ ਕਿ ਉਹਨਾਂ ਨੇ ਮੈਂ ਕਿਹਾ ਮੈਂ ਜਗ੍ਹਾ ਤੇ ਥੋੜੀ ਜੀ ਜੇ ਰਸਤਾ ਮੰਗਿਆ ਜੀ ਹਾਂਜੀ ਉਹ ਆਪਣੀ ਗਰਲਫ੍ਰੈਂਡ ਨਾਲ ਹੈ ਹੁਣ ਉਹਨੇ ਮੈਨੂੰ ਜਾਣ ਲਾਣੀ ਬਸ ਉਹਦੀ ਗਰਲਫ੍ਰੈਂਡ ਬਸ ਇਹ ਗੱਲ ਹੋਈ ਨਹੀਂ ਜਾਣਦਾ ਨਹੀਂ ਦੋਵਾਂ ਨੂੰ ਨਹੀਂ ਗਿਆ ਸਾਹਰੂ ਅਛਾ ਜੀ ਕੀ ਨਾਮ ਮੇਰਾ ਸ਼ੋਕਮਰ ਸ਼ੋਕਮਰ ਜੀ ਕੀ ਹੋਇਆ ਪਤਾ ਹੀ ਨਹੀਂ ਸਾਨੂੰ ਤੇ ਆਪਾਂ ਦੇ ਘਰ ਬੇਟੇ ਕੋਈ ਡੈਥ ਹੋਈ ਉੱਥੇ ਬੈਠੇ ਆ ਤੇ ਆਪਾਂ ਨੂੰ ਨਹੀਂ ਕੋਈ ਪਤਾ ਹੋਇਆ ਤੇ ਇਹ ਜਿਹੜੇ ਮੁੰਡਿਆਂ ਦੇ ਗੋਲੀਆਂ ਲੱਗੀਆਂ ਨੇ ਇਹ ਕੀ ਇਹ ਕਿੱਦਾਂ ਲੱਗੀਆਂ ਨੇ ਕੋਈ ਮਾੜਾ ਮੋਟਾ ਪਤਾ ਲੱਗਾ ਮੈਂ ਕਿਹਾ ਮਤਲਬ ਹੀ ਨਹੀਂ ਹਾਂ ਤੇ ਹੋਣ ਮੇਰਾ ਬੇਟਾ ਲੱਗਦਾ ਬੇਟਾ ਲੱਗਦਾ ਤੇ ਕੀ ਹੋਇਆ ਕੀ ਮੈਂ ਕਿਹਾ ਪਤਾ ਹੀ ਨਹੀਂ ਸਾਨੂੰ ਬਿਲਕੁਲ ਕਿਸੇ ਚੀਜ਼ ਦਾ ਪਤਾ ਹੀ ਨਹੀਂ ਡਾਕਟਰ ਨੇ ਦੱਸਿਆ ਵੀ ਗੋਲੀਆਂ ਅਵਰ ਸਰ ਨਿਕਲਣੀਆਂ ਇੱਥੇ ਹੈ ਕੋਈ ਨਹੀਂ ਬਸ ਚੇ ਨਹੀਂ ਹੈ ਫੇ ਲੈ ਜਾਓ ਗੋਲੀਆਂ ਦੇ ਗੋਲੀ ਲੱਗੀਆਂ ਕੋਈ ਇਹਨਾਂ ਦੀ ਕੋਈ ਲਾਕ ਡਾਟਾ ਕੀ ਕੋ ਮਤਲਬ ਹੀ ਨਹੀਂ ਅੱਜ ਤੱਕ ਨਹੀਂ ਸਾਡੇ ਬੱਚਿਆਂ ਨੇ ਕੀਤੀ ਕਦੇ ਲਾਕ ਡਾਟ ਅੱਜ ਤੱਕ ਨਹੀਂ ਕਰੀ ਆਪਣੇ ਕੰਮ ਤੇ ਜਾਂਦੇ ਆਪਣੇ ਕੰਮ ਤੋਂ ਘਰ ਤੇ ਬੱਚਿਆਂ ਨੇ ਕੋਈ ਦੱਸਿਆ ਹੋਣਾ ਜਿਹੜੇ ਗੋਲੀਆਂ ਚ ਲੱਗ ਗਏ ਨੇ ਕੋਣ ਸੀ ਕੋਈ ਮੈਂ ਕਿਹਾ ਸਿਰਫ ਸਾਨੂੰ ਇਹ ਨਹੀਂ ਕਿਹਾ ਵੀ ਗੋਲੀ ਲੱਗੀ ਹੈ ਤੇ ਇੱਥੇ ਆ ਜਾਓ ਹਸਪੀਟਲ ਬਸ ਇੰਨਾ ਹੀ ਬਸ ਆਇਆ ਠੀਕ ਨਾ ਆਪਾਂ ਕੀ ਮੰਗ ਕਰਦੇ ਆਪਾਂ ਕੀ ਮੰਗ ਕਰਨੀ ਜੀ ਜੇ ਉਹਨਾਂ ਦੀ ਕੋਈ ਰਜਿਸ ਹੋਏਗੀ ਬੱਚਿਆਂ ਨਾਲ ਤੇ ਭਰਾ ਨੂੰ ਮਾਫੀ ਦੇਣ ਉਹ ਛੇੜੀ ਹੋਰ ਕੀ ਕਹਿ ਸਕਦੇ ਆਪਾਂ ਕੋਈ ਇਹੋ ਜੀ ਗੱਲ ਹੀ ਨਹੀਂ ਨਾਲ ਪ੍ਰਸ਼ਾਸਨ ਕੋ ਕੀ ਮੰਗ ਕਰਦੇ ਪ੍ਰਸ਼ਾਸਨ ਕੋ ਕਾਦੀ ਮੰਗ ਆਪ ਕੋਈ ਮੰਗ ਨਹੀਂ ਕਰਦੇ ਆਪਾਂ ਕਿਨੇ ਬਰਾਜੀ ਬਾਜੀ ਰਹਿਣ ਸਾਰੇ ਆਪਣੇ ਘਰ ਬਸ ਪਤਾ ਕੀ ਹੈ ਨਾ ਇਹਨਾਂ ਚੀਜ਼ਾਂ 'ਚ ਕੁਛ ਹੈਗਾ ਤੇ ਨਾ ਹੀ ਨਿਕਲਣਾ ਉਹ ਵੀ ਰਾਜੀ ਰਹਿਣ ਜਿੰਨਾਂ ਚ ਰਾਈ ਤੇ ਇਹ ਵੀ ਰਾਜੀ ਰਹਿਣ ਆਪਣੇ ਘਰ ਸਿੱਧੀ ਜੀ ਗੱਲ ਨੇ ਆਪਾਂ ਨਾ ਕਿਸੇ ਨਾ ਕਿਹਦੇ ਰੰਜੇਸ਼ ਰੱਖੀ ਕਾਰੋਬਾਰ ਵਾਲੇ ਬੰਦੇ ਆ ਰੰਜੇਸ਼ ਰੱਖਣੀ ਨਹੀਂ ਰੰਜਤ ਆ ਗਈ ਨਹੀਂ ਸਾਡਾ ਕੋਈ ਦੁਸ਼ਮਣ ਹੈ ਨਾ ਹੀ ਕਿਸੇ ਦੇ ਦੁਸ਼ਮਣ ਅੱਜ ਤੱਕ ਅਹੀ 10 ਸਾਲਾਂ ਹੀ ਨਾ ਕਿਸੇ ਨੇ ਉਹ ਇਹ ਕਿਹਾ ਤੇ ਨਾ ਖਵਾਇਆ ਜੀ ਕਿਹਾ ਤੇ ਜੀ ਖਵਾਇਆ ਡਾਕਟਰ ਸਾਹਿਬ ਕੀ ਹੋਇਆ ਹੁਣ ਇਸ ਵੇਲੇ ਤੇ ਕਿੰਨੇ ਬੰਦੇ ਆਏ ਮੈਂ ਜੀ ਰਮਪਰੀਸੇ ਪੰਨੋ ਫਾਰਮੇਸੀ ਅਪਸਰ ਸਿਵਲ ਹਸਪਤਲ ਪਟਾਲਾ ਸਾਡੇ ਕੋਲ ਜੀ ਦੋ ਕੇਸ ਆਏ ਆ ਇਹ ਜੀ ਪਹਿਲਾ ਹੈਗਾ ਜੀ ਚੰਦਨ ਕੁਮਾਰ ਇਹਦੀ ਉਮਰ ਹੈ ਜੀ 23 ਸਾਲ son of ਅਸ਼ੋਕ ਕੁਮਾਰ ਇਹਦੀ ਰੈਸ਼ ਹੈਗੀ ਜੀ ਮੁਰਗੀ ਮੁਲਾ ਬਟਾਲਾ ਇਹਦੇ ਵੀ ਗਨਛੋੜੇ ਲੱਤਾਂ ਤੇ ਜੀ ਗੋੜੀ ਵੱਜੀ ਆ ਦੂਜਾ ਹੈਗਾ ਜੀ ਸੌਰਵ ਭਗਤ ਇਹਦੀ ਉਮਰ ਹੈ 24 ਸਾਲ son of ਰਜਿੰਦਰ ਕੁਮਾਰ ਇਧਰ ਰੈਜੀਡੈਂਸ ਹੈਗਾ ਜੀ ਭੁੱਲਰ ਰੋਡ ਬਟਾਲਾ ਇਹਦੇ ਵੀ ਇੱਕ ਛੋਟਾ ਜਿਹਾ ਗੋਲੀ ਗੋਲੀ ਲੱਗੀ ਆ ਅਸੀਂ ਇਹਦਾ ਇਲਾਜ ਕਰ ਦਿੱਤਾ ਇਹਨੂੰ ਮਤਲਬ ਮੈਡੀਸਿਨ ਦੇ ਦਿੱਤੀ ਆ ਡ੍ਰਿਪ ਲਾਤੀ ਸਾਰਾ ਟ੍ਰੀਟਮੈਂਟ ਕਰਕੇ ਇਹਨਾਂ ਨੂੰ ਅਸੀਂ ਅਮਸਾਰੀ ਕੋਈ ਨਾਨਕਾਸ ਤੋਂ ਰੈਫਰ ਕਰ ਦਿੱਤਾ ਕਿ ਵੀ ਜੀ ਜੀ ਨੇ ਮੁੜੇ ਬੱਚੇ ਠੀਕ ਨੇ ਪਰ ਗੋਲੀ ਲੱਗੀ ਆ ਬੱਚਿਆਂ ਦੇ ਬੱਚੇ ਲੱਤਾਂ ਤੇ ਲੱਗੀਆਂ ਹੋਰ ਵੀ ਕੋਈ ਤੁਹਾਨੂੰ ਇਨਫੋਰਮੇਸ਼ਨ ਆ ਗਈ ਕੋਈ ਹੋਰ ਹੀ ਬੰਦਾ ਹੈਗਾ ਨੀ ਉਹਨਾਂ ਦੇ ਸਸਾਨ ਕੋਈ ਸਾਡੇ ਕੋਲ ਦੋ ਹੀ ਆਇਆ ਜੀ 11:00 ਵਜੇ ਦੇ 10 ਮਿੰਟ ਤੇ ਆਇਆ। ਇਹ ਦੋਨਾਂ ਦੇ ਕਿੰਨੇ ਲੱਗਣਗੇ? ਦੋਵਾਂ ਦੇ 2-2 3-3 ਇੱਕ-ਇੱਕ ਦੋ-ਦੋ ਗੋਲੀਆਂ ਬਚੀਆਂ ਜੀ। ਦੋ-ਦੋ ਦਿੰਨ ਗੋਲੀਆਂ ਬਚੀਆਂ ਹਾਂ ਜੀ ਦੋਨਾਂ ਦੀ। ਲੱਤਾਂ ਦੀ ਲੱਤਾਂ ਦੇ ਬਚੀਆਂ ਜੀ ਲੱਤਾਂ ਤੇ ਗੋਡਿਆਂ ਤੇ ਪੱਟਾਂ ਤੇ ਹਾਂਜੀ ਇਹ ਬਚੀਆਂ ਨੇ ਗੋਲੀਆਂ ਰਾਤੀ। ਠੀਕ। ਤਾਂ ਇਹ ਆਹ ਇਨ ਅੰਸਰ